ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਵੇਖਣ ਨੂੰ ਇਹ ਮਿਲ ਰਿਹਾ ਕਿ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਨੇ ਤਬਾਹੀ ਕੀਤੀ ਆ। ਜਿਸ ਤਰ੍ਹਾਂ ਰਾਵੀ, ਸਤਲੁਜ, ਬਿਆਸ, ਘੱਗਰ ਦਰਿਆ, ਇਸੇ ਤਰ੍ਹਾਂ ਹੀ ਉਂਝ ਦਰਿਆ ਪਠਾਨਕੋਟ ਦੇ ਵਿੱਚ ਪੈਂਦਾ ਚੱਕੀ ਦਰਿਆ ਵਾ, ਜਿਹੜੇ ਦੂਸਰੇ ਵੱਡੇ ਦਰਿਆਵਾਂ ਦੇ ਵਿੱਚ ਆ ਕੇ ਮਿਲ ਕੇ ਤੇ ਬਹੁਤ ਤਬਾਹੀ ਦਾ ਜਿਹੜਾ ਮੰਜ਼ਰ ਆ ਉਹਨਾਂ ਨੇ ਕੀਤਾ। ਜਿਹੜੀਆਂ ਲੇਟੈਸਟ ਖਬਰਾਂ ਹੁਣ ਲਈਆਂ ਪਠਾਨਕੋਟ ਤੋਂ ਹਰਪਾਲ ਸਿੰਘ ਹੋਣਾ ਤੋਂ, ਆਪਣੀ ਜਥੇਬੰਦੀ ਦੇ ਆਗੂ ਆ, ਉਹਨਾਂ ਨੇ ਦੱਸਿਆ ਵੀ ਚੱਕੀ ਦਰਿਆ ਜਿਹੜਾ ਇਹ ਦਾ ਪੁਲ ਟੁੱਟਾ ਤੇ ਇਸੇ ਤਰ੍ਹਾਂ ਹੀ ਜਿਹੜਾ ਰਾਵੀ ਦਰਿਆ ਵਾ ਉਹ ਚੜ੍ਹ ਕੇ ਜਿਹੜੇ ਪਾਰਲੇ ਸੱਤ ਪਿੰਡ ਆ ਮਕੌੜਾ ਪੱਤਨ ਤੋਂ ਅਗਲੇ ਪਾਸੇ ਆ, ਉਹਨਾਂ ਦਾ ਸੰਪਰਕ ਜਿਹੜਾ ਇਸ ਵੇਲੇ ਸਾਰੀ ਦੁਨੀਆ ਦੇ ਨਾਲੋਂ ਟੁੱਟਾ ਪਿਆ ਵਾ। ਇਸੇ ਤਰ੍ਹਾਂ ਹੀ ਅੱਗੇ ਆ ਕੇ ਉਹ ਮਾਰ ਕਰਦਾ ਇਹ ਅਗਲੇ ਪਿੰਡਾਂ ਦੇ ਡੇਰੇ ਬਾਬੇ ਨਾਨਕ ਦੇ ਕੋਲ ਆ ਕੇ ਇਹਨਾਂ ਪਿੰਡਾਂ ਦੇ ਵਿੱਚ ਵੀ ਤੇ ਜਾਂ ਸੁਤੰਤਰ ਵਾਲੇ ਜ਼ੋਨ ਆ ਜਾਂ ਬਾਬਾ ਬੰਦਾ ਸਿੰਘ ਬਹਾਦਰ ਵਾਲੇ ਜ਼ੋਨ ਆ, ਉਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਆ ਕੇ ਜਿਹੜਾ ਉਹ ਮਾਰ ਕਰਦਾ। ਉਹਨਾਂ ਆਗੂਆਂ ਨਾਲ ਵੀ, ਸੁਖਵਿੰਦਰ ਸਿੰਘ ਹੋਣਾ ਨਾਲ, ਸੁਖਜਿੰਦਰ ਸਿੰਘ ਹੋਣਾ ਨਾਲ, ਸਾਰਿਆਂ ਨਾਲ ਗੱਲਬਾਤ ਜਿਹੜੀ ਆ ਕੀਤੀ ਗਈ ਹੈ। ਇਸੇ ਤਰ੍ਹਾਂ ਜਿਹੜਾ ਬਿਆਸ ਦਰਿਆ ਵਾ ਇਸ ਪਾਸੇ ਥੱਲੇ ਆ ਜੀ ਭੇਟ ਪੱਤਨ ਵਾਲੇ ਡਾਕਟਰ ਸਾਹਿਬ ਆ, ਸੁਖਜਿੰਦਰ ਸਿੰਘ ਗੋਤ ਪੋਖਰ ਵਾਲੇ ਆ, ਨਿਸ਼ਾਨ ਸਿੰਘ ਮਿਹੜੇ ਆ, ਇਹਨਾਂ ਨਾਲ ਗੱਲਬਾਤ ਹੋਈ, ਮਾਸਟਰ ਗੁਰਜੀਤ ਸਿੰਘ ਬੱਲੜਵਾਲ ਦੇ ਨਾਲ ਹੋਈ ਆ। ਇਸੇ ਤਰ੍ਹਾਂ ਕਸ਼ਮੀਰ ਸਿੰਘ ਫਤਿਹਕੁੱਲੇ ਦੇ ਨਾਲ ਵੀ ਗੱਲਬਾਤ ਜਿਹੜੀ ਕੀਤੀ ਗਈ ਹੈ ਤੇ ਇਸ ਵੇਲੇ ਉਹ ਪਾਣੀ ਦੇ ਵਿੱਚ ਆ, ਆਪਣਾ ਮਾਲ ਡੰਗਰ ਜਿਹੜਾ ਵਾ ਉਹਨਾਂ ਨੇ ਸੁਰੱਖਿਅਤ ਥਾਵਾਂ ਦੇ ਉੱਤੇ ਕਰ ਲਿਆ। ਹਾਲਤ ਬਹੁਤੀ ਚੰਗੀ ਨਹੀਂ, ਨਾ ਦੀ ਫਸਲਾਂ ਦੀ ਚੰਗੀ ਹੈ ਤੇ ਨਾ ਉਹਨਾਂ ਦੀ ਚੰਗੀ ਆ। ਇਸੇ ਤਰ੍ਹਾਂ ਪਾਰਲੇ ਪਾਸੇ ਚੱਲ ਜਾਈਏ, ਇਤਿਹਾਸਪੁਰ ਵਾਲੇ ਪਾਸੇ ਕੁਲਦੀਪ ਸਿੰਘ ਬੇਗੋਵਾਲ ਹੋਣੀ ਬੈਠੇ ਆ। ਇਸੇ ਤਰ੍ਹਾਂ ਹੀ ਇਹ ਬੈਠੇ ਆਪਣੇ ਜਿਹੜੇ ਉਰਲੇ ਪਾਸੇ ਅਬਦੁੱਲਾਪੁਰੀ ਆ, ਸਾਰਾ ਪਿੰਡ ਡੁੱਬਾ ਪਿਆ ਸਾਡੀ ਜਥੇਬੰਦੀ ਦਾ ਜਿਹੜਾ ਹੈਗਾ। ਇਸੇ ਤਰ੍ਹਾਂ ਹੀ ਇਹ ਤੇ ਟਾਂਡੇ ਗੱਲਬਾਤ ਕੀਤੀ ਆ ਇਹਨਾਂ ਦੇ ਨਾਲ, ਆਪਣੇ ਆਗੂਆਂ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ, ਭੁੱਲਾ ਸਾਹਿਬ ਦੇ ਨਾਲ। ਇਸੇ ਤਰ੍ਹਾਂ ਬਾਊਪੁਰ ਆ, ਕਪੂਰਥਲੇ ਦੇ ਵਿੱਚ ਆ ਜਾਈਏ, ਇਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਕੇ ਜਾਇਜ਼ਾ ਲਿਆ, ਮਹੀਵਾਲ ਦੇ ਨਾਲ ਲਿਆ ਜਾਇਜ਼ਾ ਲਿਆ। ਅਗਲੇ ਪਾਸੇ ਆ ਗੁੱਜਰ ਪੁਰਾ ਵਾ, ਮੁੰਡਾ ਪਿੰਡ ਆ, ਜਿੱਥੇ ਬਿਆਸ ਦਰਿਆ ਆ ਕੇ ਇਹ ਬਹੁਤ ਵੱਡੀ ਤਬਾਹੀ ਜਿਹੜੀ ਆ ਕੀਤੀ ਆ। ਤੇ ਭੈਲ ਢਾਏ ਵਾਲਾ ਜਿਹੜਾ ਇਹਦੇ ਵਿੱਚ ਅਗਲੇ ਪਾਸੇ ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕੇ ਦੇ ਵਿੱਚ ਤੇ ਸਭਰਾਵਾਂ ਦੇ ਵਿੱਚ, ਜਿੱਥੇ ਸੰਪਰਦਾਵਾਂ ਜਿਹੜੀਆਂ ਉਹ ਵੀ ਆਪਣਾ ਪੂਰਾ ਯਤਨ ਕਰਨ ਡੀਆਂ ਬੰਨ ਟੁੱਟਣ ਨਾ ਤੇ ਪੂਰਾ ਯਤਨ। ਜੋ ਕੁੱਲ ਮਿਲਾ ਕੇ ਵੇਖਣ ਦੇ ਵਿੱਚ ਮਿਲਿਆ ਵੀ ਇਸ ਵੇਲੇ ਸਰਕਾਰ ਦਾ ਜਿਹੜਾ ਵਤੀਰਾ ਵਾ, ਜਿਹੜੀ ਪਿਛਲੀ ਵਾਰੀ ਕਰਦੀ ਦਮ ਗਜੇ ਮਾਰਦੀ ਸੀ ਸਰਕਾਰ, ਇਸ ਵੇਲੇ ਹੋਰ ਤੇ ਛੱਡੋ, ਦੂਜੀ ਗੱਲ ਬੋਲਣ ਨੂੰ ਤਿਆਰ ਨਹੀਂ ਹੈਗੀ।
ਜਿਹੜੀ ਬੱਕਰੀ ਦਾ ਮੁਆਵਜ਼ਾ, ਕੁਕੜੀ ਦਾ ਮੁਆਵਜ਼ਾ, ਸਾਰਿਆਂ ਦੇ ਮੁਆਵਜ਼ੇ ਦੇਵਾਂਗੇ, ਉਹ ਇਸ ਵੇਲੇ ਬੋਲਣ ਨੂੰ ਤਿਆਰ ਨਹੀਂ। ਲੋਕ ਹੀ ਲੋਕਾਂ ਦੀ ਬਾਂਹ ਜਿਹੜੀ ਆ ਫੜ ਰਹੇ ਆ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਆਪਣੀ ਜਥੇਬੰਦੀਆਂ ਵਾਲਿਆਂ ਨੂੰ ਵੀ, ਧਾਰਮਿਕ ਸੰਪਰਦਾਵਾਂ ਨੂੰ ਵੀ, ਜਿਹੜੇ ਹੋਰ ਵੀ ਇਸ ਕਾਰਜ ਦੇ ਵਿੱਚ ਲੱਗੇ ਪਏ, ਆਪਣੀਆਂ ਕਿਸ਼ਤੀਆਂ ਲੈ ਕੇ ਘਰ ਘਰ ਰਾਸ਼ਨ ਪਾਣੀ ਪਹੁੰਚਾਉਂਦੇ ਆ, ਉਹਨਾਂ ਭੈਣਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਠੀਕ ਆ ਜਿੰਨੀ ਵੱਡੀ ਸੇਵਾ ਕਰ ਰਹੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੀ ਜਥੇਬੰਦੀ ਵਾਲਿਆਂ ਨੂੰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਨੂੰ ਕਹਾਂਗੇ, ਜਿੱਥੇ ਵੀ ਆਪਣੇ ਪੀੜਤ ਬੰਦੇ ਆ, ਜ਼ੋਨ ਪੱਧਰੀ ਉਹਨਾਂ ਦੇ ਕੋਲ ਪਹੁੰਚਣਾ ਚਾਹੀਦਾ, ਪਹੁੰਚ ਕੇ ਉਹਨਾਂ ਦੀ ਸੁੱਖ ਸੁਣਾ ਲੈਣੀ ਚਾਹੀਦੀ ਆ। ਇਸੇ ਤਰ੍ਹਾਂ ਹੀ ਜਿਹੜੀ ਚੀਜ਼ ਦੀ ਵੀ ਲੋੜ ਆ, ਉਹ ਉੱਥੇ ਸੁਰੱਖਿਅਤ ਥਾਵਾਂ ਦੇ ਉੱਤੇ ਉਹਨਾਂ ਨੂੰ ਕਰਕੇ ਤੇ ਉੱਥੇ ਪਹੁੰਚਾਉਣੀ ਚਾਹੀਦੀ ਆ। ਅਸੀਂ ਆਪਣੀ ਸੂਬਾ ਕਮੇਟੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਸਾਡੀ ਇਹ ਵੀ ਸੂਬਾ ਕਮੇਟੀ ਵੱਲੋਂ ਜਿਹੋ ਜਿਹੀ ਵੀ ਲੋੜ ਬਣਦੀ ਆ, ਜਿਹੜੇ ਵੀ ਇਲਾਕੇ ਦੇ ਵਿੱਚ ਸੂਬਾ ਕਮੇਟੀ ਵੱਲੋਂ ਵੀ ਉਸ ਇਲਾਕੇ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆਪ ਆਪਣੇ ਆਗੂਆਂ ਨੂੰ, ਸਾਡੇ ਪ੍ਰਤੀ ਜਿਹੜੀ ਲੋੜਵੰਦੀ ਆ ਉਹ ਸਾਰੀ ਜਿਹੜੀ ਆ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਉੱਥੇ ਉੱਥੇ ਵੀ ਜਿਹੜੀ ਚੀਜ਼ ਦੀ ਲੋੜ ਆ ਉੱਥੇ ਉਹ ਪਹੁੰਚਾਈ ਜਾਊਗੀ, ਕਿਉਂਕਿ ਜਿਹੜੇ ਹਾਲਾਤ ਇਸ ਵੇਲੇ ਬਣੇ ਆ, ਸਰਕਾਰ ਦੀ ਇੱਕ ਅਖਾਣ ਹੈ ਆਪਣੇ ਪੰਜਾਬ ਦੇ ਵਿੱਚ ਵੀ ਭੁੱਖੀ ਮਰੇ ਉਖਲੀ ਤੇ ਡੁਬੱਕੇ ਲਾਵੇ ਛੱਜ। ਇਹ ਹਾਲਾਤ ਆ, ਇਹਨਾਂ ਸਾਨੂੰ ਦੇਣਾ ਕੀ, ਇਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ, ਜ਼ਮੀਨਾਂ ਨੂੰ ਪੈ ਗਏ, ਜ਼ਮੀਨਾਂ ਵੇਚ ਕੇ ਤੇ ਜਿਹੜਾ ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਣਾ ਉਹਦੀ ਤਿਆਰੀ ਹੋਈ ਫਿਰਦੀ, ਉਹ ਤੋਂ ਪਿੱਛੇ ਧੱਕੇ ਆ। ਤੇ ਉਹ ਤੋਂ ਬਾਅਦ ਜਿਹੜੇ ਕਿਸਾਨ ਇਸ ਵੇਲੇ ਵੱਡੀ ਮੁਸੀਬਤ ਦੇ ਵਿੱਚ, ਸਾਰੇ ਪੰਜਾਬ ਦੇ ਕਿਸਾਨ ਦਰਿਆਵਾਂ ਦੇ ਕੰਢੇ ਦੇ ਤੁਸੀਂ ਬੰਨਾਂ ਤੇ ਆਪਣਾ ਮਾਲ ਡੰਗਰ ਲੈ ਕੇ ਬੈਠੇ ਆ, ਉਹਦੇ ਵਾਸਤੇ ਸਾਡਾ ਜਿਹੜਾ ਸਮੁੱਚਾ ਪੰਜਾਬ ਦਾ ਭਾਈਚਾਰਾ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਉਹਨਾਂ ਪੀੜਤ ਲੋਕਾਂ ਦੀ ਜਿਹੜੀ ਆ ਮਦਦ ਕੀਤੀ ਜਾਵੇ। ਸੰਕਟ ਆਉਂਦੇ ਹੁੰਦੇ ਆ, ਸੰਕਟ ਲੰਘ ਜਾਂਦੇ ਹੁੰਦੇ ਆ। ਇਹ ਸੰਕਟ ਵੀ ਆਉਣੇ, ਤੇਈ ਚ ਵੀ ਆਇਆ ਇਹ ਸੰਕਟ, ਐਰਕੀ ਵੀ ਆਇਆ, ਉਦੋਂ ਵੀ ਲੰਘ ਗਿਆ, ਐਰਕੀ ਵੀ ਇਹ ਸੰਕਟ ਜਿਹੜਾ ਲੰਘ ਜਾਣਾ। ਇਸ ਕਰਕੇ ਸਾਨੂੰ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਦੇ ਨਾਲ ਐ ਪੂਰੀ ਸਹਾਇਤਾ ਕਰਕੇ ਸਾਨੂੰ ਆਪਣਾ ਜਿਹੜਾ ਇਹ ਇਹ ਸਿਰੇ ਲਾਉਣਾ ਚਾਹੀਦਾ ਦੁੱਖ ਦੀ ਘੜੀ ਦੇ ਵਿੱਚੋਂ। ਤੇ ਮੈਂ ਸਾਰੀ ਜਥੇਬੰਦੀ ਨੂੰ ਅਪੀਲ ਕਰਦਾ ਵੀ ਪ੍ਰੈਸ ਨੋਟ ਜਾਰੀ ਕਰੋ, ਜਿਹੜੇ ਜ਼ੋਨਾਂ ਦੇ ਪ੍ਰਧਾਨ ਆ, ਜ਼ਿਲ੍ਹਿਆਂ ਦੇ ਪ੍ਰਧਾਨ ਆ, ਉਹ ਸਾਰੇ ਆਪਣਾ ਪ੍ਰੈਸ ਨੋਟ ਆਪਣੇ ਪੀੜਤ ਥਾਵਾਂ ਤੇ ਇਹ ਪ੍ਰੈਸ ਨੋਟ ਜਾਰੀ ਕਰਕੇ ਤੇ ਇੱਕ ਦੂਜੇ ਨੂੰ ਸਰਕਾਰ ਤੋਂ ਜਿਹੜੀ ਮੁਆਵਜ਼ੇ ਦੀ ਮੰਗ ਆ ਜਿਹੜੀ ਉਹ ਕੀਤੀ ਜਾਵੇ। ਦੇਣਾ ਲੈਣਾ ਇਹਨਾਂ ਕੀ ਆ, ਪਰ ਇਹਨਾਂ ਤੋਂ ਮੰਗ ਤੇ ਕੀਤੀ ਜਾਵੇ। ਇਹਨਾਂ ਦਾ ਚਿਹਰਾ ਮੋਹਰਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਨੰਗਾ ਹੋ ਜਾਊਗਾ ਵੀ ਇਹ ਪਿਛਲੇ ਸਮੇਂ ਦੇ ਵਿੱਚ ਇਹਨਾਂ ਤੇਈ 'ਚ ਕੀ ਕੀਤਾ ਤੇ ਹੁਣ ਜੇ ਪੱਚੀ ਝਾੜ ਆ ਗਿਆ ਤੇ ਹੁਣ ਕੀ ਕੀਤਾ, ਤੇ ਅਗਲੇ ਪਾਸੇ ਜਿਹੜੀ ਸਤਾਈ ਆਉਣ ਵਾਲੀ ਆ ਉਹਦੇ 'ਚ ਕਿੱਦਾਂ ਜਵਾਬ ਦੇਣਾ, ਉਹਦਾ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਤੇ ਆਪਣੀ ਮੰਗ ਵੀ ਕਰਨੀ ਚਾਹੀਦੀ ਆ। ਉਹਦੇ ਵਿੱਚ ਕੀ ਦਿੰਦੇ ਕੀ ਲੈਂਦੇ ਆ ਉਹ ਅਗਲੀ ਗੱਲ ਆ, ਗਰਦੌਰੀ ਵੀ ਹੋਣੀ ਚਾਹੀਦੀ ਆ।